ਹੁਣ ਜੇ ਤੁਸੀਂ ਅੰਮ੍ਰਿਤਸਰ ਜੇਲ੍ਹ ਦਾ ਵੇਖੋ, ਸਰਕਾਰ ਉੱਥੋਂ ਮੰਦਰ ਗੁਰਦੁਆਰੇ ਵੇਚਤੇ। ਕਿਸੇ ਬੰਦੇ ਨੇ ਕੁਐਸਚਨ ਕੀਤਾ ਕੋਈ ਕਿੱਥੇ ਗਿਆ? ਮੇਰਾ ਕੰਸਰਨ ਸੀਟ ਨੂੰ ਹੋਲਡ ਕਰਨਾ ਹੈ, ਮੇਰਾ ਬੜਾ ਜ਼ੋਰ ਲੱਗ ਰਿਹਾ ਉਹ ਸੀਟ ਨੂੰ ਹੋਲਡ ਕਰਨ ਲਈ, ਨਾ ਕਿ ਨਸ਼ੇ ਨੂੰ ਕੰਟਰੋਲ ਕਰਨਾ।
ਤੁਹਾਡੇ ਹਿਸਾਬ ਨਾਲ ਭਾਜੀ ਜੇਲ੍ਹ ਨੂੰ ਰਿਪਰੈਜ਼ੈਂਟ ਗਲਤ ਕੀਤਾ ਗਿਆ?
ਉਹ ਦਸ ਪੈਸੇ ਨਾਲ ਤੁਸੀਂ ਕਿਵੇਂ ਸਾਰਾ ਕੁਝ ਖਰੀਦ ਲੋਗੇ? ਨੱਬੇ ਪੈਸੇ ਤੇ ਤੁਹਾਡੇ ਸੀਟ ਹੋਲਡ ਕਰਨ ਤੇ ਹੈ ਕਿ ਮੈਂ ਫਲਾਣੀ ਜਗ੍ਹਾ ਦਾ ਐਸਐਚਓ ਕਿਵੇਂ ਰਹਿਣਾ, ਮੈਂ ਫਲਾਣੀ ਜਗ੍ਹਾ ਦਾ ਐਸਪੀ ਕਿਵੇਂ ਰਹਿਣਾ, ਫਲਾਣਾ ਮੰਤਰੀ ਕਿਵੇਂ ਰਹਿਣਾ। ਪੁਲਿਸ ਵਾਲੇ ਨੇ ਆਪਣਾ ਮੁੰਡਾ ਤਾਂ ਲਾਇਆ ਹੋਇਆ ਸੇਂਟ ਫਲਾਣਾ, ਸੇਂਟ ਮੇਰੀ ਸਕੂਲ ਜੀ ਦੀ ਫੀਸ ਹੈ ਮਹੀਨੇ ਬਾਅਦ ਸੱਤ ਸੱਤ ਹਜ਼ਾਰ ਰੁਪਇਆ, ਤਿੰਨ ਹਜ਼ਾਰ ਗੱਡੀ ਦਾ ਹੈ, ਉਹ ਦੇਣਾ ਕਿੱਥੋਂ? ਤਨਖਾਹ ਜਦੋਂ ਪੂਰਾ ਹੀ ਨਹੀਂ ਹੋਣਾ। ਗੱਡੀ ਉਹਨੇ ਆਪਣੇ ਮੁੰਡੇ ਨੂੰ ਅਲੱਗ ਲੈਤੀ, ਆਪ ਫਾਰਚੂਨਰ ਰੱਖੀ ਹੈ, ਉਹ ਕਿਵੇਂ ਉਸ ਤਨਖਾਹ ਨਾਲ ਪੂਰੀ ਆਊਗੀ?
ਅੱਛਾ, ਜਿਵੇਂ ਭਾਜੀ ਪਿੱਛੇ ਥਾਰ ਵਾਲੀ ਕੁੜੀ ਬੜੀ ਮਸ਼ਹੂਰ ਹੋਈ ਸੀ ਕਿ ਚਿੱਟੇ ਵਾਲੀ, ਜਦੋਂ ਇੰਟਰਵਿਊ ਹੋਈ ਤਾਂ ਸਾਨੂੰ ਵੀ ਐਂ ਲੱਗਣ ਲੱਗ ਗਿਆ ਕਿ ਸ਼ਾਇਦ ਵਿਚਾਰੀ ਨਿਰਦੋਸ਼, ਸ਼ਾਇਦ ਕੋਈ ਚਿੱਟਾ ਨਹੀਂ ਫੜਿਆ ਗਿਆ।
ਸਭ ਤੋਂ ਜ਼ਿਆਦਾ ਬੰਦੇ ਆਉਂਦੇ ਨੇ ਚੋਰੀ ਵਾਲੇ, ਇਕੁਅਲੀ ਆਉਂਦੇ ਨੇ ਨਸ਼ੇ ਦੇ ਕੇਸ, ਫਿਰ ਉਸ ਤੋਂ ਬਾਅਦ ਆ ਜਾਂਦੇ ਨੇ ਲੜਾਈ ਦੇ ਕੇਸ, ਫਿਰ ਆ ਜਾਂਦੇ ਨੇ ਕਤਲ ਦੇ ਕੇਸ, ਫਿਰ ਆ ਜਾਂਦੇ ਨੇ ਰੇਪ ਤੇ ਡਾਈਵੋਰਸ ਦੇ ਕੇਸ। ਇਸ ਤੋਂ ਵੱਡਾ ਕੀ ਗੁਨਾਹ ਹੁੰਦਾ ਕਿ ਦੁੱਧ ਦੇ ਵਿੱਚ ਯੂਰੀਆ ਪਾਇਆ ਹੋਇਆ ਤੇ ਉਹਦੀ ਸਜ਼ਾ ਹੀ ਕੋਈ ਨਹੀਂ। ਉਹ ਤਾਂ ਐ ਨਸ਼ੇ ਤੋਂ ਵੀ ਖਤਰਨਾਕ ਹੈ, ਕਿਉਂਕਿ ਦੁੱਧ ਤਾਂ ਹਰ ਬੱਚੇ ਨੇ ਪੀਣਾ। ਜੇਲ੍ਹਾਂ ਦੇ ਵਿੱਚ ਜੀ ਜਿੰਨਾ ਚਿਰ ਮੈਂ ਰਿਹਾ ਗੁਰਦਾਸਪੁਰ, ਇੱਕ ਵੀ ਫੋਨ ਨਹੀਂ ਮੇਰੇ ਆਉਣ ਤੋਂ ਬਾਅਦ ਇਹ ਤੋਂ ਫੋਨ ਫੜਿਆ ਗਿਆ, ਉਹ ਜਦੋਂ ਮੈਂ ਉੱਥੋਂ ਆ ਗਿਆ ਉਹ ਤੋਂ ਬਾਅਦ।
ਵੈਸੇ ਫੋਨ ਪਹੁੰਚਣ ਦਾ ਅੰਦਰ ਪ੍ਰੋਸੈਸ ਕੀ ਹੁੰਦਾ?
ਉਹ ਕਹਿੰਦੇ ਜੀ ਉਹ ਤਾਂ ਦਿੱਲੀਓਂ ਆਉਂਦੀ, ਉੱਧਰੋਂ ਆਉਂਦੀ, ਉਹ ਨਹੀਂ ਫੜੀ ਨਹੀਂ ਜਾਂਦੀ। ਮੈਂ ਕਿਹਾ ਜੀ ਤੁਸੀਂ ਮੇਰੇ ਨਾਲ ਜੇਲ੍ਹ ਆਓ। ਬੰਦਾ ਅੰਦਰੋਂ ਫੋਨ ਕਰ ਰਿਹਾ, ਉਹ ਵੱਡਾ ਸਮਗਲਰ ਆ, ਉਹ ਕਹਿੰਦਾ ਮੈਂ ਫੋਨ ਮੈਂ ਫੋਨ ਕਰਦਾ ਉੱਥੋਂ ਤੁਸੀਂ ਦੋ ਕਿਲੋ ਚੁੱਕੋ, ਪੰਜ ਕਿਲੋ ਸਮਾਨ ਚੁੱਕੋ।
ਜ਼ਿਆਦਾ ਮਾਇਨੇ ਭਾਜੀ ਸਿਸਟਮ 'ਚ ਸਾਡੇ ਖਾਸ ਕਰ ਇੰਡੀਆ 'ਚ ਪਾਵਰ ਮੈਟਰ ਕਰਦੀ ਹੈ ਲੀਡਰਾਂ ਨੂੰ ਕਿ ਪੈਸਾ?
ਜਿਵੇਂ ਇੱਕ ਦੋ ਮੰਤਰੀਆਂ ਦੇ ਆਉਣ ਨਾਲ ਸਾਰਾ ਪੰਜਾਬ ਨਸ਼ਾ ਕਰਨ ਲੱਗ ਗਿਆ, ਇਸ ਤਰ੍ਹਾਂ ਸਾਰਾ ਪੰਜਾਬ ਸੁਧਰ ਵੀ ਜਾਊਗਾ। ਬ੍ਰਾਂਡਡ ਘੜੀਆਂ, ਬ੍ਰਾਂਡਡ ਚੀਜ਼ਾਂ, ਬ੍ਰਾਂਡ ਕੌਣ ਲੈਂਦਾ? ਉਹ ਇਸ ਕਰਕੇ ਲੈਂਦੇ ਨੇ ਕਿ ਮੇਰਾ ਕੋਈ ਬ੍ਰਾਂਡ ਨਹੀਂ, ਮੈਂ ਬ੍ਰਾਂਡਲੈਸ ਹਾਂ, ਮੈਂ ਰੱਦੀ ਹਾਂ, ਹੁਣ ਮੈਂ ਆਹ ਬ੍ਰਾਂਡ ਪਾ ਲਿਆ, ਮੈਨੂੰ ਇਸ ਬ੍ਰਾਂਡ ਨਾਲ ਵੇਖੋ ਮੈਨੂੰ।
ਤੁਸੀਂ ਨੌਕਰੀ ਆਪਣੀ ਪੂਰੀ ਅੱਜ ਤੱਕ ਇਮਾਨਦਾਰੀ ਨਾਲ ਨਿਭਾਈ?